ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪ ਸਭ ਦਾ ਸਾਡੇ YouTube channel ਤੇ। ਬਹੁਤ ਬਹੁਤ ਧੰਨਵਾਦ ਆਪ ਸਾਰਿਆਂ ਦਾ ਇਸ ਚੈਨਲ ਦੇ ਨਾਲ ਜੁੜਨ ਦੇ ਲਈ। ਪਿਛਲੀ ਵੀਡੀਓ ਅਸੀਂ ਪਾਈ ਸੀ ਕਿ ਸਵਾਮੀ ਦਯਾਨੰਦ ਨੂੰ ਜਦੋਂ ਬਹਿਸ ਦੇ ਵਿੱਚ ਤਿੰਨ ਵਾਰ ਹਰਾਇਆ, ਤਾਂ ਇਸ ਵੀਡੀਓ ਨੂੰ ਲੈ ਕੇ ਮੇਰੇ ਕੁਝ ਸਤਿਕਾਰਯੋਗ ਭੈਣ ਭਰਾ ਜਿਹੜੇ ਸੀ ਉਹ ਅਗਰੈਸਿਵ ਹੋ ਗਏ। ਦੇਖੋ ਜੀ, ਪਹਿਲੀ ਗੱਲ ਤਾਂ ਕਿ ਅਸੀਂ ਇਸ ਵੀਡੀਓ ਦਾ ਰੈਫਰੈਂਸ ਲਿਆ ਗਿਆਨੀ ਦਿੱਤ ਸਿੰਘ ਜੀ ਦੀ ਆਪਣੀ ਲਿਖੀ ਹੋਈ ਕਿਤਾਬ ਸਾਧੂ ਦਯਾਨੰਦ ਅਤੇ ਮੇਰਾ ਸੰਵਾਦ। ਇਹ ਪੰਜਾਹ ਕੁ ਪੰਨਿਆਂ ਦੀ ਕਿਤਾਬ ਆ ਜੀ, ਇਸ ਨੂੰ ਕੋਈ ਵੀ ਮੇਰਾ ਵੀਰ ਭੈਣ ਭਰਾ ਖਰੀਦ ਕੇ ਪੜ੍ਹ ਸਕਦਾ। ਦੂਸਰੀ ਗੱਲ ਅਸੀਂ ਕੀਤੀ ਕਿ ਸਵਾਮੀ ਦਯਾਨੰਦ ਸਰਸਵਤੀ ਜੀ ਨੇ ਆਪਣਾ ਜਿਹੜਾ ਧਾਰਮਿਕ ਗ੍ਰੰਥ ਲਿਖਿਆ ਸਤਿਆਰਥ ਪ੍ਰਕਾਸ਼, ਉਸ ਦੇ ਵਿੱਚ ਉਹਨਾਂ ਨੇ ਨਾਨਕ ਦੇਵ ਜੀ ਦੇ ਲਈ ਭੱਦੀ ਸ਼ਬਦਾਵਲੀ ਵਰਤੀ। ਤਾਂ ਇਹ ਵੀ ਤੁਸੀਂ ਸਤਿਆਰਥ ਪ੍ਰਕਾਸ਼ ਜਿਹੜਾ ਗ੍ਰੰਥ ਆ, ਉਸਦੇ ਤੁਸੀਂ ਸਮੂਲਸ ਗਿਆਰਾਂ ਯਾਨੀ ਕਿ ਚੈਪਟਰ ਨੰਬਰ ਗਿਆਰਾਂ ਦੇ ਵਿੱਚ ਪੰਨਾ ਨੰਬਰ ਤਿੰਨ ਸੌ ਸੱਤ ਤੇ ਤਿੰਨ ਸੌ ਨੌ ਪੜ੍ਹ ਸਕਦੇ ਹੋ ਜੀ, ਜਿੱਥੇ ਉਹਨਾਂ ਨੇ ਲਿਖਿਆ ਕਿ ਨਾਨਕ ਜੀ ਕਾ ਆਸ਼ਿਆ ਤੋਂ ਅੱਛਾ ਥਾ ਲੇਕਿਨ ਉਨਕੀ ਵਿੱਦਿਆ ਕੁਛ ਵੀ ਨਾ ਥੀ, ਉਹ ਗ੍ਰਾਮੋਂ ਕੀ ਭਾਸ਼ਾ ਜਾਣਤੇ ਥੇ। ਉਹਨਾਂ ਨੇ ਉਹਨਾਂ ਦੀ ਜਿਹੜੀ ਬਾਣੀ ਆ ਕਿ ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਉਹਨਾਂ ਉਸ ਦੇ ਵਿੱਚ ਵੀ ਗਲਤੀਆਂ ਕੱਢੀਆਂ ਕਿ ਉਹਨਾਂ ਨੇ ਨਿਰਵੈਰ ਸ਼ਬਦ ਕੋ ਨਿਰਭਉ ਲਿਖਿਆ। ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਉੱਥੇ ਪਾਖੰਡੀ ਵੀ ਕਿਹਾ, ਦੰਭੀ ਵੀ ਕਿਹਾ ਕਿ ਉਹ ਪਾਖੰਡ ਕਰਦੇ ਥੇ। ਤੇ ਤੀਸਰੀ ਗੱਲ ਕਿ ਇਹ ਚਰਚਾ ਜਾਂ ਇਹ ਵਾਰਤਾਲਾਪ ਜਾਂ ਸ਼ਾਸਤਰਾਰਥ ਕਿਤੇ ਹੋਇਆ ਹੀ ਨਹੀਂ। ਤਾਂ ਇਸ ਦਾ ਸਬੂਤ, ਸਭ ਤੋਂ ਵੱਡਾ ਸਬੂਤ ਤਾਂ ਇਹ ਹੈ ਕਿ ਗਿਆਨੀ ਦਿੱਤ ਸਿੰਘ ਜੀ ਨੇ ਆਪਣੀ ਇੱਕ ਕਿਤਾਬ ਲਿਖੀ ਜਿਸ ਦੇ ਵਿੱਚ ਉਹਨਾਂ ਨੇ ਇਸੇ ਹੀ ਸਾਰੇ ਜਿਹੜਾ ਉਹਨਾਂ ਦਾ ਤਿੰਨ ਵਿਸ਼ਿਆਂ ਦੇ ਉੱਤੇ ਸਵਾਮੀ ਜੀ ਦੇ ਨਾਲ ਚਰਚਾ ਹੋਈ ਉਸ ਦਾ ਹੀ ਜ਼ਿਕਰ ਕੀਤਾ ਹੈ। ਤੇ ਇਸ ਦਾ ਦੂਸਰਾ ਸਬੂਤ ਜਿਹੜਾ ਮਿਲਦਾ ਹੈ ਉਹ ਆਰੀਆ ਸਮਾਜੀ ਹੋਏ ਇੱਕ ਪੰਡਿਤ ਲੇਖ ਰਾਮ, ਉਹਨਾਂ ਨੇ ਆਪਣੀ ਇੱਕ ਕਿਤਾਬ ਲਿਖੀ ਮਹਾਰਿਸ਼ੀ ਦਯਾਨੰਦ ਸਰਸਵਤੀ ਕਾ ਜੀਵਨ ਚਰਿੱਤਰ। ਤਾਂ ਉਸੇ ਤੁਸੀਂ ਪੰਨਾ ਨੰਬਰ ਤਿੰਨ ਸੌ ਸੰਤਾਲੀ ਤੇ ਤਿੰਨ ਸੌ ਅੜਤਾਲੀ ਯਾਨੀ ਕਿ ਤਿੰਨ ਸੌ ਸੰਤਾਲੀ ਤੇ ਤਿੰਨ ਸੌ ਅੜਤਾਲੀ ਤੇ ਜਾ ਕੇ ਪੜ੍ਹ ਸਕਦੇ ਹੋ, ਜਿੱਥੇ ਉਹਨਾਂ ਨੇ ਉਹ ਜ਼ਿਕਰ ਕੀਤਾ ਇਸ ਬਹਿਸ ਦਾ ਕਿ ਜਦੋਂ ਇਹ ਬਹਿਸ ਹੋ ਰਹੀ ਸੀ, ਇਹ ਵਾਰਤਾਲਾਪ ਹੋ ਰਿਹਾ ਸੀ, ਤਾਂ ਉਦੋਂ ਸ਼ਿਵ ਨਾਰਾਇਣ ਸ਼ਿਵ ਪੰਡਿਤ ਸ਼ਿਵ ਨਾਰਾਇਣ ਅਗਨੀਹੋਤਰੀ ਨੇ ਉੱਠ ਕੇ ਸਵਾਮੀ ਜੀ ਨੂੰ ਕਿਹਾ ਸੀ ਕਿ ਆਪ ਟਾਲ ਮਟੋਲ ਕਰ ਰਹੇ ਹੋ, ਆਪ ਗਿਆਨੀ ਜੀ ਕੇ ਸਵਾਲੋਂ ਕਾ ਜਵਾਬ ਨਹੀਂ ਦੇ ਪਾ ਰਹੇ ਹੋ। ਤਾਂ ਤੁਸੀਂ ਉੱਥੇ ਜਾ ਕੇ ਇਹ ਵੀ ਪੜ੍ਹ ਸਕਦੇ ਹੋ, ਜਿਹੜਾ ਸਭ ਤੋਂ ਵੱਡਾ ਸਬੂਤ ਆ ਕਿ ਇਹ ਚਰਚਾ ਹੋਈ ਸੀ। ਤੇ ਚੌਥੀ ਗੱਲ ਕਿ ਅਸੀਂ ਕਿਹਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਹਵਾਲਾ ਦਿੱਤਾ ਕਿ ਸਿੱਖ ਵਿਚਾਰਧਾਰਾ ਦੇ ਅਨੁਸਾਰ ਜਿਹੜਾ ਹੈ ਉਹ ਸ੍ਰਿਸ਼ਟੀ ਦੀ ਰਚਨਾ ਇਸ ਤਰ੍ਹਾਂ ਹੋਈ ਕਿ ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਆ ਨਾਉ, ਦੂਈ ਕੁਦਰਤ ਸਾਜੇ ਕਰ ਆਸਣ ਡਿਠਾ ਚਾਉ। ਇੱਕ ਹੋਰ ਅਸੀਂ ਜੇ ਐਗਜ਼ਾਮਪਲ ਲਈਏ ਕਿ ਸਾਚੇ ਤੇ ਪਵਨਾ ਪਿਆ, ਪਵਨੇ ਤੇ ਜਲ ਹੋਏ, ਜਲ ਤੇ ਤ੍ਰੈ ਭਵਨ ਸਾਜਿਆ, ਘਟ ਘਟ ਜੋਤ ਸਮੋਏ। ਮਤਲਬ ਕਿ ਅਕਾਲ ਪੁਰਖ ਜਿਹੜਾ ਨਿਰਾਕਾਰ ਹੈ ਉਸ ਦੇ ਵਿੱਚੋਂ ਪਹਿਲਾਂ ਹਵਾ ਹਵਾ ਪੈਦਾ ਹੋਈ, ਹਵਾ ਤੋਂ ਫਿਰ ਜਲ ਬਣਿਆ, ਜਲ ਤੋਂ ਫਿਰ ਤ੍ਰਿਭਵਨ ਯਾਨੀ ਕਿ ਆਕਾਸ਼, ਮਾਤ ਤੇ ਪਾਤਾਲ ਲੋਕ ਬਣੇ, ਉਸ ਤੋਂ ਫਿਰ ਉਸ ਤੋਂ ਬਾਅਦ ਫਿਰ ਘਟ ਘਟ ਜੋਤ ਸਮਾਈ ਤੇ ਫਿਰ ਕਣ ਕਣ ਦੇ ਵਿੱਚ ਜਿਹੜੀ ਅਕਾਲ ਪੁਰਖ ਦੀ ਜੋਤ ਸਮਾਈ। ਅਸੀਂ ਹੁਣ ਗੁਰੂ ਗ੍ਰੰਥ ਸਾਹਿਬ ਜੀ ਦਾ ਹਵਾਲਾ ਕਿਉਂ ਦਿੱਤਾ? ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੁਰੂ ਸਿੱਖ ਸਿੱਖ ਮੱਤ ਦੇ ਵਿੱਚ ਇਹ ਦੇਖਿਆ ਜਾਂਦਾ ਕਿ ਜਦੋਂ ਤੁਸੀਂ ਕਿਸੇ ਗੱਲ ਨੂੰ ਜਾਂਚਣਾ ਪਰਖਣਾ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਸਵੱਟੀ ਤੇ ਹੀ ਪਰਖਿਆ ਜਾਂਦਾ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹਰ ਜਾਤ ਅਤੇ ਧਰਮ ਨੂੰ ਜਗ੍ਹਾ ਦਿੱਤੀ ਗਈ, ਚਾਹੇ ਉਹ ਸਿੱਖ ਗੁਰੂ ਸਾਹਿਬਾਨਾਂ ਦੀ ਬਾਣੀ ਹੋਵੇ, ਚਾਹੇ ਉਹ ਭੱਟ ਸਾਹਿਬਾਨਾਂ ਦੀ ਬਾਣੀ ਹੋਵੇ, ਜਾਂ ਫਿਰ ਉਹ ਭਗਤਾਂ ਦੀ ਬਾਣੀ ਹੋਵੇ, ਜਿਨ੍ਹਾਂ ਨੇ ਇੱਕ ਅਕਾਲ ਪੁਰਖ ਦੀ ਗੱਲ ਕੀਤੀ, ਜਿਨ੍ਹਾਂ ਨੇ ਸਰਬੱਤ ਦਾ ਭਲਾ ਤੇ ਸਾਂਝੀਵਾਲਤਾ ਦਾ ਸੁਨੇਹਾ ਦਿੱਤਾ। ਤੇ ਚੌਥੀ ਗੱਲ ਹੈਗੀ ਆ ਕਿ ਅਸੀਂ ਸਾਡਾ ਇਹ ਪੰਜਵੀਂ ਗੱਲ ਹੈ ਕਿ ਸਾਡਾ ਮਕਸਦ ਜਿਹੜਾ ਸੀ ਉਹ ਸਵਾਮੀ ਦਯਾਨੰਦ ਨੂੰ ਟਾਰਗੇਟ ਕਰਨਾ ਨਹੀਂ ਸੀਗਾ। ਅਸੀਂ ਗਿਆਨੀ ਦਿੱਤ ਸਿੰਘ ਜੀ ਦੇ ਜੀਵਨ ਤੇ ਵੀਡੀਓ ਬਣਾਈ। ਗਿਆਨੀ ਦਿੱਤ ਸਿੰਘ ਜੀ ਦੇ ਜੀਵਨ ਦੇ ਵਿੱਚ ਇੱਕ ਇਹ ਘਟਨਾ ਘਟੀ ਕਿ ਉਹਨਾਂ ਨੇ ਸਵਾਮੀ ਜੀ ਦੇ ਨਾਲ ਬਹਿਸ ਕੀਤੀ, ਤਾਂ ਅਸੀਂ ਉਸ ਦਾ ਜ਼ਿਕਰ ਕੀਤਾ। ਅਸੀਂ ਇੱਕ ਗਿਆਨੀ ਦਿੱਤ ਸਿੰਘ ਜੀ ਦੀ ਜਿਹੜੀ ਪਿਛਲੀਆਂ ਵੀਡੀਓਜ਼ ਤੁਸੀਂ ਜਾ ਕੇ ਚੈੱਕ ਕਰਿਓ, ਅਸੀਂ ਸ਼ੁਰੂ ਤੋਂ ਸਾਰਾ ਦੱਸਿਆ ਕਿ ਕਿਵੇਂ ਕਿਵੇਂ ਉਹਨਾਂ ਨੇ ਜਿਹੜਾ ਸੀਗਾ ਪੰਜਾਬ ਦੇ ਲੋਕਾਂ ਨੂੰ ਸਿੱਖ ਧਰਮ ਦੇ ਵਿੱਚ ਵਾਪਸ ਲਿਆਂਦਾ। ਤਾਂ ਉਹਨਾਂ ਦੇ ਜੀਵਨ ਦੇ ਵਿੱਚ ਇਹ ਇੱਕ ਅਹਿਮ ਪੱਖ ਹੈ ਉਹਨਾਂ ਦੇ ਜੀਵਨ ਦਾ, ਜਿਸ ਨੂੰ ਅਸੀਂ ਲੋਕਾਂ ਦੇ ਸਾਹਮਣੇ ਰੱਖਿਆ ਕਿ ਗਿਆਨੀ ਦਿੱਤ ਸਿੰਘ ਜੀ ਨੇ ਇਸ ਤਰ੍ਹਾਂ ਗੁੰਮਰਾਹ ਹੋਏ ਲੋਕਾਂ ਨੂੰ ਬਚਾਇਆ। ਤਾਂ ਦੂਸਰੀ ਗੱਲ ਹੁਣ ਇਹ ਹੈ ਕਿ ਕੁਝ ਕੁ ਮੇਰੇ ਭੈਣ ਭਰਾਵਾਂ ਦਾ ਕਹਿਣਾ ਕਿ ਤੁਸੀਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ। ਅਸੀਂ ਲੋਕਾਂ ਨੂੰ ਗੁੰਮਰਾਹ ਨਹੀਂ ਕਰ ਰਹੇ ਜੀ, ਅਸੀਂ ਲੋਕਾਂ ਨੂੰ ਸਿਰਫ ਇਹ ਦੱਸਣ ਦੀ ਕੋਸ਼ਿਸ਼ ਕੀਤੀ ਆ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਪੰਜਾਬ ਦੇ ਵਿੱਚ ਲਹਿਰਾਂ ਉੱਠੀਆਂ ਤੇ ਜਿਨ੍ਹਾਂ ਲਹਿਰਾਂ ਦੇ ਪ੍ਰਭਾਵ ਸਦਕਾ ਲੋਕ ਗੁੰਮਰਾਹ ਹੋ ਰਹੇ ਸੀ, ਜਿਨ੍ਹਾਂ ਨੇ ਲੋਕਾਂ ਨੂੰ ਵਹਿਮਾਂ ਭਰਮਾਂ ਜਾਤਾਂ ਪਾਤਾਂ ਦੇ ਵਿੱਚ, ਟੂਣੇ ਮੜੀਆਂ ਮਸਾਣਿਆਂ ਦੇ ਵਿੱਚ ਜਿਨ੍ਹਾਂ ਨੇ ਲੋਕਾਂ ਨੂੰ ਫਸਾਇਆ, ਗਿਆਨੀ ਦਿੱਤ ਸਿੰਘ ਜੀ ਨੇ ਉਹਨਾਂ ਗੁੰਮਰਾਹ ਹੋਏ ਲੋਕਾਂ ਨੂੰ ਮੁੜ ਉਹਨਾਂ ਨੂੰ ਸਿੱਧੇ ਰਸਤੇ ਪਾਇਆ ਸੀ, ਨਾ ਕਿ ਅਸੀਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਹਾਂ। ਹੁਣ ਸਵਾ ਗਿਆਨੀ ਦਿੱਤ ਸਿੰਘ ਜੀ ਜਿਹੜੇ ਸੀਗੇ ਉਹ ਇਸ ਕਰਕੇ ਮਹਾਨ ਨਹੀਂ ਸੀਗੇ ਕਿ ਉਹਨਾਂ ਨੇ ਦਯਾਨੰਦ ਨੂੰ ਹਰਾਇਆ, ਉਹ ਆਪਣੇ ਕਰਮਾਂ ਕਰਕੇ ਮਹਾਨ ਸੀਗੇ। ਉਹਨਾਂ ਨੇ ਪੰਜਾਹ ਸਾਲ ਦੀ ਉਮਰ ਦੇ ਵਿੱਚ ਹੀ ਸੱਤਰ ਤੋਂ ਵੱਧ ਕਿਤਾਬਾਂ ਲਿਖੀਆਂ, ਜਿਨ੍ਹਾਂ ਦੇ ਰਾਹੀਂ ਉਹਨਾਂ ਨੇ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਕੱਢਿਆ, ਉਹਨਾਂ ਨੇ ਲੋਕਾਂ ਨੂੰ ਜਾਤਾਂ ਪਰ ਪਾਤਾਂ ਦੇ ਵਿੱਚੋਂ ਕੱਢਿਆ। ਇਹ ਨਹੀਂ ਹੈ ਕਿ ਗਿਆਨੀ ਗਿਆਨੀ ਜੀ ਨੂੰ ਬਾਹਰਲੇ ਲੋਕਾਂ ਦਾ ਹੀ ਵਿਰੋਧ ਸਹਿਣਾ ਪਿਆ, ਉਹਨਾਂ ਨੂੰ ਆਪਣੇ ਭਾਈਚਾਰੇ ਦਾ ਵਿਰੋਧ ਵੀ ਸਹਿਣਾ ਪਿਆ। ਇਸ ਦੀ ਗੱਲ ਵੀ ਅਸੀਂ ਕਦੇ ਫੇਰ ਕਰਾਂਗੇ। ਸਵਾਮੀ ਦਯਾਨੰਦ ਸਰਸਵਤੀ ਅਤੇ ਗਿਆਨੀ ਦਿੱਤ ਸਿੰਘ ਜੀ ਦੇ ਵਿਚਕਾਰ ਜੋ ਅਗਲੀ ਵਾਰਤਾਲਾਪ ਹੋਈ ਜਾਂ ਅਗਲਾ ਜੋ ਸ਼ਾਸਤਰ ਅਰਥ ਹੋਇਆ, ਉਹ ਹੋਇਆ ਵੇਦਾਂ ਨੂੰ ਲੈ ਕੇ। ਚਾਰ ਵੇਦ ਜਿਹੜੇ ਹੋਏ, Rigved, Samaveda, Atharvaveda ਤੇ Jajurved. ਸਵਾਮੀ ਜੀ ਨੇ ਤਿੰਨ ਦਿਨਾਂ ਦਾ ਵਿਖਿਆਨ ਦਿੱਤਾ ਕਿ ਜਿਹੜੇ ਵੇਦ ਨੇ ਉਹ ਈਸ਼ਵਰ ਕ੍ਰਿਤ ਨੇ, ਇਹ ਈਸ਼ਵਰ ਦੇ ਰਚੇ ਹੋਏ ਨੇ ਤੇ ਵੇਦਾਂ ਨੂੰ ਮੰਨਣਾ ਹੀ ਸਾਡਾ ਧਰਮ ਹੈ। ਵੇਦਾਂ ਦੇ ਵਿੱਚ ਜੋ ਮੰਤਰ ਰਚੇ ਹੋਏ ਨੇ ਉਹੀ ਅਟਲ ਸਚਾਈ ਨੇ। ਤਿੰਨ ਦਿਨ ਇਹ ਵਿਖਿਆਨ ਹੋਇਆ ਤੇ ਚੌਥਾ ਦਿਨ ਰੱਖਿਆ ਗਿਆ ਸਵਾਲ ਜਵਾਬ ਦਾ ਕਿ ਕਿਸੇ ਨੇ ਜੇ ਕੋਈ ਸਵਾਲ ਜਵਾਬ ਆ ਕੇ ਕਰਨਾ ਤਾਂ ਉਹ ਕਰ ਸਕਦਾ। ਚੌਥੇ ਦਿਨ ਗਿਆਨੀ ਦਿੱਤ ਸਿੰਘ ਜੀ ਜਾਂਦੇ ਨੇ, ਸਵਾਮੀ ਦਯਾਨੰਦ ਜੀ ਦੇ ਸਾਹਮਣੇ ਬਹਿੰਦੇ ਨੇ ਤੇ ਪੁੱਛਦੇ ਨੇ ਕਿ ਸਵਾਮੀ ਜੀ ਦੱਸੋ ਵੇਦ ਕਿਸ ਤੇ ਲਿਖੇ ਹੋਏ ਨੇ।
ਸਵਾਮੀ ਜੀ ਕਹਿੰਦੇ ਅਸੀਂ ਤਿੰਨ ਦਿਨਾਂ ਤੋਂ ਵਿਖਿਆਨ ਕਰ ਰਹੇ ਹਾਂ ਕਿ ਵੇਦ ਨੇ ਜਿਹੜੇ ਉਹ ਈਸ਼ਵਰ ਕ੍ਰਿਤ ਨੇ, ਈਸ਼ਵਰ ਦੇ ਰਚੇ ਹੋਏ ਨੇ। ਤਾਂ ਗਿਆਨੀ ਜੀ ਕਹਿੰਦੇ ਜੇ ਈਸ਼ਵਰ ਕ੍ਰਿਤ ਨੇ ਤਾਂ ਫਿਰ ਈਸ਼ਵਰ ਨੂੰ ਮਾਨਵ ਰੂਪ ਧਾਰਨ ਕਰਨਾ ਪਿਆ ਹੋਊਗਾ ਵੇਦ ਲਿਖਣ ਵਾਸਤੇ, ਕਿਉਂਕਿ ਜਿਹੜੇ ਵੇਦ ਨੇ ਉਹ ਵੈਖਰੀ ਬਾਣੀ ਦੇ ਵਿੱਚ ਨੇ। ਹੁਣ ਅਸੀਂ ਪਹਿਲਾਂ ਇਹਨਾਂ ਬਾਣੀਆਂ ਨੂੰ ਸਮਝਦੇ ਹਾਂ ਕਿ ਕਿਹੜੀਆਂ ਬਾਣੀਆਂ ਦੀ ਗੱਲ ਗਿਆਨੀ ਦਿੱਤ ਸਿੰਘ ਜੀ ਨੇ ਕੀਤੀ। ਗਿਆਨੀ ਦਿੱਤ ਸਿੰਘ ਜੀ ਨੇ ਚਾਰ ਬਾਣੀਆਂ ਦੀ ਗੱਲ ਕੀਤੀ। ਉਹ ਕਹਿੰਦੇ ਕਿ ਚਾਰ ਬਾਣੀਆਂ ਹੁੰਦੀਆਂ ਨੇ, ਪਰਾ, ਪਸੰਤੀ, ਮਧਮਾ ਤੇ ਵੈਖਰੀ। ਉਦੋਂ ਗਿਆਨੀ ਦਿੱਤ ਸਿੰਘ ਜੀ ਨੇ ਉਦੋਂ ਦੀ ਉਦਾਹਰਨ ਲਈ ਉਹਨਾਂ ਜਿਹੜੀ ਸੰਗਤ ਬੈਠੀ ਸੀ ਉਸ ਨੂੰ ਲੈ ਕੇ। ਹੁਣ ਇਸ ਨੂੰ ਅਸੀਂ ਇੱਕ ਹੋਰ ਸਿੰਪਲ ਉਦਾਹਰਨ ਦੇ ਨਾਲ ਸਮਝਦੇ ਹਾਂ ਕਿ ਦੇਖੋ ਜਿਸ ਤਰ੍ਹਾਂ ਬੱਚੇ ਬੈਠੇ ਨੇ, ਸਾਹਮਣੇ ਟੀਚਰ ਪੜ੍ਹਾ ਰਿਹਾ, ਬੱਚਿਆਂ ਦੇ ਮਨ ਵਿੱਚ ਕੀ ਚੱਲ ਰਿਹਾ, ਟੀਚਰ ਦੇ ਮਨ ਵਿੱਚ ਕੀ ਚੱਲ ਰਿਹਾ, ਕਿਸੇ ਨੂੰ ਨਹੀਂ ਪਤਾ, ਪਰ ਕੁਛ ਨਾ ਕੁਛ ਤਾਂ ਚੱਲ ਰਿਹਾ। ਟੀਚਰ ਦੇ ਮਨ ਵਿੱਚ ਵੀ ਚੱਲ ਰਿਹਾ, ਬੱਚਿਆਂ ਦੇ ਮਨ ਵਿੱਚ ਵੀ ਚੱਲ ਰਿਹਾ। ਜਿਹੜਾ ਕਿਸੇ ਨੂੰ ਨਹੀਂ ਪਤਾ ਕਿ ਕੀ ਚੱਲ ਰਿਹਾ, ਟੀਚਰ ਦੇ ਮਨ ਵਿੱਚ ਕੀ ਆ, ਬੱਚਿਆਂ ਦੇ ਮਨ ਵਿੱਚ ਕੀ ਆ, ਉਹ ਪਰਾ, ਪਰ ਕੁਛ ਨਾ ਕੁਛ ਤਾਂ ਚੱਲ ਰਿਹਾ, ਉਹ ਬਸੰਤੀ ਆ। ਤੇ ਜਦੋਂ ਹੁਣ ਮੰਨੋ ਕਿ ਬੱਚੇ ਬੈਠੇ ਨੇ, ਟੀਚਰ ਪੜ੍ਹਾ ਰਿਹਾ, ਇੱਕ ਬੱਚਾ ਉਹਨਾਂ ਦੇ ਵਿੱਚੋਂ ਸੋਚ ਰਿਹਾ ਕਿ ਜਿਹੜਾ ਟੀਚਰ ਟੌਪਿਕ ਪੜ੍ਹਾ ਰਿਹਾ ਉਹ ਮੈਨੂੰ ਸਮਝ ਨਹੀਂ ਆ ਰਿਹਾ। ਉਹ ਬੱਚੇ ਨੂੰ ਲੱਗਿਆ ਕਿ ਮੈਂ ਉੱਠ ਕੇ ਟੀਚਰ ਨੂੰ ਕਹਾਂ ਕਿ ਤੁਹਾਡਾ ਪੜ੍ਹਾਇਆ ਹੋਇਆ ਸਾਨੂੰ ਸਮਝ ਨਹੀਂ ਆ ਰਿਹਾ। ਉਹ ਇਹੀ ਸੋਚ ਹੀ ਰਿਹਾ ਸੀ ਕਿ ਮੈਂ ਟੀਚਰ ਨੂੰ ਕਹਿ ਦਿਆਂ ਕਿ ਤੁਹਾਡਾ ਪੜ੍ਹਾਇਆ ਮੈਨੂੰ ਸਮਝ ਨਹੀਂ ਆ ਰਿਹਾ, ਕਿ ਉਸਦੇ ਨਾਲ ਵਾਲੇ ਬੱਚੇ ਨੇ ਉੱਠ ਕੇ ਕਹਿ ਤਾ ਕਿ ਟੀਚਰ ਤੁਸੀਂ ਜੋ ਟੌਪਿਕ ਕਰਾ ਰਹੇ ਹੋ ਸਾਨੂੰ ਸਮਝ ਨਹੀਂ ਆ ਰਿਹਾ, ਤਾਂ ਉਹ ਵੈਖਰੀ ਬਾਣੀ ਹੋ ਗਈ। ਜਿਹੜਾ ਹਜੇ ਸੋਚ ਹੀ ਰਿਹਾ ਕਿ ਮੈਂ ਕਹਿ ਦਿਆਂ, ਉਹਦੇ ਕੰਠ ਦੇ ਵਿੱਚ ਉਹ ਗੱਲ ਜਿਹੜੀ ਆ ਰੁਕੀ ਹੋਈ ਆ, ਉਹ ਹਜੇ ਸੋਚ ਹੀ ਰਿਹਾ ਕਿ ਮੈਂ ਕਹਿ ਦਿਆਂ, ਉਹ ਮੱਧਮ ਹੈ। ਪਰ ਜਿਹੜੇ ਬੱਚੇ ਨੇ ਉੱਠ ਕੇ ਕਹਿ ਦਿੱਤਾ ਕਿ ਟੀਚਰ ਤੁਹਾਡਾ ਟੌਪਿਕ ਸਾਨੂੰ ਸਮਝ ਨਹੀਂ ਆ ਰਿਹਾ, ਪਲੀਜ਼ ਦੁਬਾਰਾ ਸਮਝਾਓ, ਉਹ ਵੈਖਰੀ ਬਾਣੀ, ਕਿਉਂਕਿ ਉਹ ਉਹਦੇ ਬੋਲਾਂ ਦੇ ਵਿੱਚ ਆ ਕੇ ਉਹ ਬਾਣੀ ਬਿਖਰ ਗਈ, ਉਹ ਵੈਖਰੀ ਬਾਣੀ ਹੈ। ਇਹਨਾਂ ਚਾਰ ਬਾਣੀਆਂ ਦਾ ਜ਼ਿਕਰ ਗਿਆਨੀ ਦਿੱਤ ਸਿੰਘ ਜੀ ਨੇ ਕੀਤਾ। ਜਿਵੇਂ ਕਿ ਅਸੀਂ ਅਨਕੌਂਸ਼ੀਅਸ ਤੇ ਕੌਂਸ਼ੀਅਸ ਮਾਈਂਡ ਦੀ ਗੱਲ ਕਰਦੇ ਹਾਂ ਕਿ ਜਿਹੜੀਆਂ ਚੀਜ਼ਾਂ ਸਾਡੇ ਅਨਕੌਂਸ਼ੀਅਸ ਮਾਈਂਡ ਦੇ ਵਿੱਚ ਪਈਆਂ ਹੁੰਦੀਆਂ ਨੇਗੀਆਂ, ਜਿ ਸਾਡੇ ਅਨਕੌਂਸ਼ੀਅਸ ਮਾਈਂਡ ਦੇ ਵਿੱਚ ਬਹੁਤ ਕੁਛ ਪਿਆ ਜੋ ਪਰਾ ਹੈ, ਪਰ ਜਿਸ ਚੀਜ਼ ਨੂੰ ਅਸੀਂ ਰਿਮਾਈਂਡ ਕਰਕੇ, ਜਿਸ ਚੀਜ਼ ਨੂੰ ਅਸੀਂ ਰਿਮਾਈਂਡ ਕਰ ਲੈਂਦੇ ਹਾਂ, ਇੱਕ ਉਹਦੇ ਵਿੱਚੋਂ ਇੰਨੇ ਕੁਛ ਪਏ ਦੇ ਵਿੱਚੋਂ ਸਾਨੂੰ ਕੋਈ ਘਟਨਾ ਯਾਦ ਆ ਜਾਂਦੀ ਆ, ਉਹ ਪਸੰਤੀ ਆ ਜਦੋਂ ਅਸੀਂ ਉਹਨੂੰ ਰੀਕਾਲ ਕਰਦੇ ਹਾਂ। ਅਤੇ ਜਦੋਂ ਉਹ ਗੱਲ ਫਿਰ ਅਸੀਂ ਕਿਸੇ ਨਾਲ, ਸਾਨੂੰ ਅੰਦਰੋਂ ਲੱਗਦਾ ਕਿ ਉਹ ਘਟਨਾ ਅਸੀਂ ਕਿਸੇ ਦੇ ਨਾਲ ਸਾਂਝੀ ਕਰੀਏ, ਉਦੋਂ ਮੱਧਮਾ ਉਹ। ਜਦੋਂ ਸਾਨੂੰ ਲੱਗਦਾ ਏ ਸਾਡੇ ਗਲ ਤੱਕ ਜਦੋਂ ਉਹ ਗੱਲ ਆ ਜਾਂਦੀ ਹੈ ਕਿ ਅਸੀਂ ਕਿਸੇ ਦੇ ਨਾਲ ਸਾਂਝੀ ਕਰੀਏ, ਉਹ ਮੱਧਮਾ। ਅਤੇ ਜਦੋਂ ਅਸੀਂ ਉਹ ਕਿਸੇ ਦੇ ਨਾਲ ਸਾਂਝੀ ਕਰ ਲੈਂਦੇ ਹਾਂ, ਜਾਂ ਲਿਖ ਕੇ ਜਾਂ ਉਸਨੂੰ ਬੋਲ ਕੇ, ਤਾਂ ਉਹ ਵੈਖਰੀ ਬਾਣੀ ਬਣ ਜਾਂਦੀ ਹੈ। ਜਾਂ ਤਾਂ ਉਹ ਸ਼ਬਦਾਂ ਦੇ ਰੂਪ ਵਿੱਚ ਵਿਖਰ ਗਈ ਜਾਂ ਉਹ ਬੋਲਾਂ ਦੇ ਰੂਪ ਵਿੱਚ ਵਿਖਰ ਗਈ, ਜਿਹੜੀ ਸਭ ਨੂੰ ਪਤਾ ਚੱਲ ਗਈ। ਤਾਂ ਗਿਆਨੀ ਦਿੱਤ ਸਿੰਘ ਜੀ ਦਾ ਕਹਿਣ ਦਾ ਮਤਲਬ ਸੀ ਕਿ ਜਿਹੜੇ ਵੇਦ ਨੇ ਉਹ ਬਵੰਜਾ ਅੱਖਰਾਂ ਦੇ ਵਿੱਚ ਰਚੇ ਹੋਏ ਨੇ, ਉਹ ਵੈਖਰੀ ਬਾਣੀ ਆ, ਉਹ ਬਿਖਰੀ ਹੋਈ ਬਾਣੀ ਆ, ਅਤੇ ਜਿਸ ਨੂੰ ਜਿਸ ਨੂੰ ਕੋਈ ਉਚਾਰਨ ਵਾਲਾ ਹੀ ਜਿਹੜਾ ਹੈਗਾ ਬੋਲ ਸਕਦਾ।
ਦੇਖੋ, ਜਿਹੜੇ ਬਵੰਜਾ ਅੱਖਰ ਨੇ ਉਹਨਾਂ ਨੂੰ ਉਚਾਰਨ ਦੇ ਲਈ ਵੱਖਰੇ ਵੱਖਰੇ ਉਚਾਰਨ ਅੰਗ ਚਾਹੀਦੇ ਆ। ਗਿਆਨੀ ਦਿੱਤ ਸਿੰਘ ਜੀ ਦਾ ਕਹਿਣਾ ਸੀ ਕਿ ਦੇਖੋ, ਜਿਸ ਤਰ੍ਹਾਂ ਬਵੰਜਾ ਅੱਖਰਾਂ ਦੇ ਵਿੱਚ ਇਹ ਵੇਦ ਰਚੇ ਹੋਏ ਨੇ, ਤਾਂ ਉਹ ਅੱਖਰਾਂ ਨੂੰ ਅਸੀਂ ਅਸੀਂ ਉਚਾਰ ਕੇ ਹੀ ਤਾਂ ਕਿਸੇ ਨੂੰ ਦੱਸਾਂਗੇ, ਤਾਂ ਹੀ ਫਿਰ ਕੋਈ ਅੱਗੇ ਲਿਖੂਗਾ। ਕੋਈ ਬੋਲਣ ਵਾਲਾ ਚਾਹੀਦਾ ਉਹਨਾਂ ਅੱਖਰਾਂ ਨੂੰ। ਜਿਵੇਂ ਕਿ ਉਚਾਰਨ ਅੰਗ ਉਹਨਾਂ ਵਾਸਤੇ ਜਿਵੇਂ ਜੀਭ ਦਾ ਇਸਤੇਮਾਲ ਹੁੰਦਾ, ਦੰਦਾਂ ਦਾ ਹੁੰਦਾ, ਕੰਠ ਦਾ ਹੁੰਦਾ, ਤਾਲੂ ਦਾ ਹੁੰਦਾ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਕਿ ਇਹ ਜੀ ਕੰਠੀ ਧੁਨੀਆਂ, ਦੰਤੀ ਧੁਨੀਆਂ, ਤਾਲਵੀ ਧੁਨੀਆਂ, ਤਾਂ ਉਹਨਾਂ ਨੂੰ ਉਹਨਾਂ ਦੇ ਲਈ ਉਚਾਰਨ ਅੰਗ ਦੀ ਲੋੜ ਪਊਗੀ। ਤਾਂ ਜੇ ਪਰਮਾਤਮਾ ਈਸ਼ਵਰ ਨਿਰਾਕਾਰ ਹੈ ਤਾਂ ਫਿਰ ਉਸ ਦੇ ਉਚਾਰਨ ਅੰਗ ਇਹ ਕਿਸ ਤਰ੍ਹਾਂ ਬਣੇ, ਜਿੰਨਾ ਚਿਰ ਉਹ ਮਾਨਵ ਰੂਪ ਦੇ ਵਿੱਚ ਨਹੀਂ ਆਉਂਦੇ? ਜਿੰਨਾ ਚਿਰ ਉਹ ਮਾਨਵ ਰੂਪ ਦੇ ਵਿੱਚ ਨਹੀਂ ਆਉਂਦੇ, ਉਹ ਉਚਾਰ ਨਹੀਂ ਸਕਦੇ, ਤਾਂ ਫਿਰ ਉਹਨਾਂ ਦੀ ਜਿਹੜੀ ਉਹ ਉਹ ਵੇਦ ਕਿਵੇਂ ਰਚ ਦੇਣਗੇ? ਗਿਆਨੀ ਜੀ ਦਾ ਕਹਿਣ ਦਾ ਮਤਲਬ ਸੀ ਕਿ ਜਿਹੜੇ ਵੇਦ ਨੇ ਉਹ ਈਸ਼ਵਰ ਕ੍ਰਿਤ ਨਹੀਂ, ਉਹ ਮਾਨਵ ਦੇ ਲਿਖੇ ਹੋਏ ਨੇ। ਤਾਂ ਸਵਾਮੀ ਜੀ ਕਹਿੰਦੇ ਕਿ ਨਹੀਂ, ਇਹ ਇਸ ਤਰ੍ਹਾਂ ਕਿ ਜਿਹੜਾ ਹੈਗਾ ਈਸ਼ਵਰ ਨੇ ਚਾਰ ਰਿਸ਼ੀ ਪੈਦਾ ਕੀਤੇ, ਅਗਨੀ, ਹਵਾ, ਅੰਗਾਰਾ ਆਦਿ ਚਾਰ ਰਿਸ਼ੀ ਪੈਦਾ ਕੀਤੇ, ਉਹਨਾਂ ਨੂੰ ਆਪਣਾ ਗਿਆਨ ਦਿੱਤਾ ਤੇ ਉਹਨਾਂ ਨੇ ਫਿਰ ਅੱਗੇ ਵੇਦ ਰਚੇ। ਤਾਂ ਫਿਰ ਗਿਆਨੀ ਦਿੱਤ ਸਿੰਘ ਜੀ ਕਹਿੰਦੇ ਕਿ ਜੇ ਇਹ ਤੁਸੀਂ ਕਹਿੰਦੇ ਹੋ ਕਿ ਜਿਹੜਾ ਪਰਮਾਤਮਾ ਉਹ ਨਿਰਾਕਾਰ ਹੈ, ਉਹ ਅਨਾਦਿ ਹੈ, ਤਾਂ ਜੇ ਉਹਨਾਂ ਨੇ ਜਿਹੜਾ ਗਿਆਨ ਦਿੱਤਾ ਉਹ ਚਾ ਉਸ ਗਿਆਨੀ ਜੀ ਨੇ ਪੁੱਛਿਆ ਕਿ ਦੱਸੋ ਮੈਨੂੰ ਕਿ ਜਦੋਂ ਉੱਥੇ ਉਹ ਚਾਰ ਰਿਸ਼ੀ ਸੀ ਜਾਂ ਹੋਰ ਆਦਮੀ ਵੀ ਸੀਗੇ? ਤਾਂ ਸਵਾਮੀ ਜੀ ਕਹਿੰਦੇ ਨਹੀਂ ਜੀ, ਹੋਰ ਵੀ ਸੀਗੇ। ਤਾਂ ਫਿਰ ਗਿਆਨੀ ਜੀ ਕਹਿੰਦੇ ਕਿ ਜੇ ਹੋਰ ਆਦਮੀ ਵੀ ਹੈਗੇ ਸੀ ਤਾਂ ਫਿਰ ਜਿਹੜਾ ਈਸ਼ਵਰ ਦਾ ਗਿਆਨ ਸੀ, ਜਿਸ ਨੂੰ ਤੁਸੀਂ ਅਨਾਦਿ ਕਹਿੰਦੇ ਹੋ ਕਿ ਜਿਵੇਂ ਸੂਰਜ ਦੀ ਰੋਸ਼ਨੀ ਸਭ ਤੱਕ ਪਹੁੰਚਦੀ ਹੈ, ਫਿਰ ਜਿਹੜਾ ਈਸ਼ਵਰ ਦਾ ਗਿਆਨ ਸੀ ਉਹ ਚਾਰ ਰਿਸ਼ੀਆਂ ਤੱਕ ਹੀ ਕਿਉਂ ਪਹੁੰਚਿਆ, ਉਹ ਦੂਸਰੇ ਬੰਦਿਆਂ ਤੱਕ ਕਿਉਂ ਨਹੀਂ ਪਹੁੰਚਿਆ? ਤਾਂ ਇਸ 'ਤੇ ਸਵਾਮੀ ਜੀ ਕਹਿੰਦੇ ਕਿਉਂਕਿ ਉਹਨਾਂ ਰਿਸ਼ੀਆਂ ਦਾ ਜਿਹੜਾ ਹਿਰਦੇ ਸੀ ਉਹ ਉਹ ਕੋਮਲ, ਉਹ ਪਵਿੱਤਰ ਸੀ, ਉਹਨਾਂ ਦਾ ਹਿਰਦਾ ਪਵਿੱਤਰ ਸੀ, ਇਸ ਕਰਕੇ ਜਿਹੜਾ ਪਰਮਾਤਮਾ ਦਾ ਈਸ਼ਵਰ ਦਾ ਗਿਆਨ ਸੀ ਉਹ ਚਾਰ ਰਿਸ਼ੀਆਂ ਤੱਕ ਹੀ ਪਹੁੰਚਿਆ। ਤਾਂ ਫਿਰ ਗਿਆਨੀ ਜੀ ਕਹਿੰਦੇ ਤਾਂ ਫਿਰ ਇਹਦਾ ਮਤਲਬ ਇਹ ਹੋਇਆ ਕਿ ਤੁਸੀਂ ਇਹ ਕਹਿੰਦੇ ਹੋ ਕਿ ਕਦੇ ਕੋਈ ਕਿ ਉਹ ਚਾਰ ਰਿਸ਼ੀ ਜਿਹੜੇ ਸੀਗੇ ਉਹੀ ਹਿਰ ਨਿਰਮਲ ਹਿਰਦੇ ਵਾਲੇ ਸੀ, ਹੋਰ ਕੋਈ ਇਨਸਾਨ ਨਿਰਮਲ ਹਿਰਦੇ ਵਾਲਾ ਹੋ ਹੀ ਨਹੀਂ ਸਕਦਾ। ਕਹਿੰਦੇ ਜੀ ਨਹੀਂ, ਅਸੀਂ ਇਹ ਨਹੀਂ ਕਿਹਾ, ਕਿਉਂਕਿ ਇਹ ਤਾਂ ਮਤਲਬ ਸ਼ੁਰੂ ਤੋਂ ਹੀ ਜਦੋਂ ਦੀ ਸ੍ਰਿਸ਼ਟੀ ਸਾਜੀ ਆ ਉਦੋਂ ਵੀ ਨਿਰਮਲ ਹਿਰਦੇ ਵਾਲੇ ਇਨਸਾਨ ਵੀ ਧਰਤੀ 'ਤੇ ਆਉਂਦੇ ਨੇ ਅਤੇ ਜਿਹੜਾ ਅੰਦਰ ਨਿਰਮਲ ਹਿਰਦਾ ਨਹੀਂ ਹੁੰਦਾ ਉਹ ਵੀ ਆਉਂਦੇ ਨੇ। ਤਾਂ ਫਿਰ ਗਿਆਨੀ ਜੀ ਕਹਿੰਦੇ ਫਿਰ ਜਦੋਂ ਈਸ਼ਵਰ ਦਾ ਜਿਹੜਾ ਗਿਆਨ ਹੈ ਉਹ ਫਿਰ ਹਰ ਇੱਕ ਇਨਸਾਨ ਤੱਕ ਪਹੁੰਚਣਾ ਚਾਹੀਦਾ, ਜਿਸ ਤਰ੍ਹਾਂ ਸੂਰਜ ਦੀ ਰੋਸ਼ਨੀ ਹਰ ਇੱਕ ਇਨਸਾਨ ਤੱਕ ਪਹੁੰਚਦੀ ਹੈ। ਤਾਂ ਫਿਰ ਗਿਆਨੀ ਦਿੱਤ ਸਿੰਘ ਜੀ ਜਦੋਂ ਕਹਿੰਦੇ ਕਿ ਸਵਾਮੀ ਜੀ ਤੁਸੀਂ ਮੇਰੇ ਸਵਾਲ ਦਾ ਠੀਕ ਠੀਕ ਜਵਾਬ ਦਿਓ, ਤੁਹਾਡੇ ਸਵਾਲ ਦਾ ਇਹ ਠੀਕ ਠੀਕ ਜਵਾਬ ਨਹੀਂ ਹੈ, ਤੁਸੀਂ ਇਹ ਸਿੱਧ ਕਰੋ ਕਿ ਜਿਹੜੇ ਜਿਹੜੇ ਵੇਦ ਨੇ ਉਹ ਈਸ਼ਵਰ ਕ੍ਰਿਤ ਨੇ, ਤੁਸੀਂ ਇਸ ਚੀਜ਼ ਨੂੰ ਸਿੱਧ ਕਰੋ। ਹਾਲਾਂਕਿ ਮੈਂ ਤੁਹਾਡੇ ਸਾਹਮਣੇ ਇਹ ਸਿੱਧ ਕਰ ਦਿੱਤਾ ਕਿ ਜਿਹੜੇ ਵੇਦ ਨੇ ਉਹ ਮਨੁੱਖਾਂ ਦੇ ਰਚੇ ਹੋਏ ਨੇਗੇ। ਜੇ ਤੁਸੀਂ ਕਹਿੰਦੇ ਹੋ ਕਿ ਇਹ ਈਸ਼ਵਰ ਦੇ ਰਚੇ ਹੋਏ ਨੇ ਤਾਂ ਫਿਰ ਜਿਹੜਾ ਈਸ਼ਵਰ ਦਾ ਗਿਆਨ ਹੈ ਜਿਹੜਾ ਪਰਾ ਬਸੰਤੀ ਜਾਂ ਮੱਧਮਾ ਦੇ ਵਿੱਚ ਹੀ ਪਿਆ ਹੈ, ਕਿਉਂਕਿ ਈਸ਼ਵਰ ਨਿਰਾਕਾਰ ਹੈ, ਉਹਨਾਂ ਦਾ ਜਿਹੜਾ ਗਿਆਨ ਹੈ ਉਹ ਪਰਾ ਬਸੰਤੀ ਜਾਂ ਮਾਧਵਾ ਬਾਣੀ ਦੇ ਵਿੱਚ ਹੀ ਤਾਂ ਹੈ, ਉਸ ਨੂੰ ਤੁਸੀਂ ਕਿਵੇਂ ਸਮਝ ਸਕਦੇ ਹੋ?
ਗਿਆਨੀ ਦਿੱਤ ਸਿੰਘ ਜੀ ਕਹਿੰਦੇ, ਚਲੋ ਜੀ ਆਪਾਂ ਇਹ ਦੇਖਦੇ ਹਾਂ ਕਿ ਮੈਂ ਮੈਂ ਕੁਛ ਬੋਲਣਾ ਚਾਹੁੰਦਾ, ਤੁਸੀਂ ਦੱਸੋ ਕਿ ਮੈਂ ਕੀ ਬੋਲਣਾ ਚਾਹੁੰਦਾ। ਸਵਾਮੀ ਜੀ ਕਹਿੰਦੇ, ਤੁਸੀਂ ਬੋਲੋ, ਮੈਂ ਦੱਸ ਦਿਆਂਗਾ ਕਿ ਤੁਹਾਡਾ ਕੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਗਿਆਨੀ ਜੀ ਕਹਿੰਦੇ ਕਿ ਫਿਰ ਤਾਂ ਉਹ ਵੈਖਰੀ ਬਾਣੀ ਦੇ ਵਿੱਚ ਹੀ ਹੋ ਜਾਊਗਾ, ਫਿਰ ਤਾਂ ਉਸਨੂੰ ਸਭ ਸਮਝ ਲੈਣਗੇ। ਜਦੋਂ ਮੈਂ ਵੈਖਰੀ ਬਾਣੀ ਦੇ ਵਿੱਚ ਹੀ ਕਰ ਦਿੱਤਾ ਉਸਨੂੰ, ਮੇਰੇ ਵਿਚਾਰਾਂ ਨੂੰ ਵੈਖਰੀ ਬਾਣੀ ਦੇ ਵਿੱਚ ਕਰ ਦਿੱਤਾ, ਫਿਰ ਤਾਂ ਉਸਨੂੰ ਸਭ ਸਮਝ ਜਾਣਗੇ। ਤੁਸੀਂ ਮੈਨੂੰ ਦੱਸੋ ਕਿ ਮੈਂ ਮੈਂ ਕੀ ਕਹਿਣਾ ਚਾਹੁੰਦਾ। ਤਾਂ ਗਿਆਨੀ ਜੀ ਨੇ ਬੈਠੇ ਲੋਕਾਂ ਤੋਂ ਵੀ ਪੁੱਛਿਆ ਵੀ ਤੁਹਾਡੇ ਚੋਂ ਕੋਈ ਜਾਣਦਾ ਹੋ ਕਿ ਮੇਰੇ ਮਨ ਦੇ ਵਿੱਚ ਕੀ ਆ। ਸਵਾਮੀ ਜੀ ਤੋਂ ਵੀ ਪੁੱਛਿਆ, ਚੱਲ ਇਹ ਜਿਹੜੇ ਲੋਕ ਨੇ ਇਹ ਤਾਂ ਵੇਦ ਨਹੀਂ ਜਾਣਦੇ, ਤੁਸੀਂ ਤਾਂ ਵੇਦਾਂ ਦੇ ਗਿਆਤਾ ਹੋ, ਤੁਸੀਂ ਦੱਸ ਦਿਓ ਕਿ ਮੇਰੇ ਮਨ ਦੇ ਵਿੱਚ ਕੀ ਹੈ। ਤਾਂ ਸਵਾਮੀ ਜੀ ਕਹਿੰਦੇ ਕਿ ਐਂ ਕੋਈ ਕਿਵੇਂ ਜਾਣ ਸਕਦਾ ਕਿਸੇ ਦੇ ਮਨ ਦੀ ਗੱਲ ਨੂੰ। ਤਾਂ ਫਿਰ ਸਵਾਮੀ ਗਿਆਨੀ ਜੀ ਕਹਿੰਦੇ, ਜੇ ਮੈਂ ਇੱਕ ਤੁੱਛ ਜੀਵ ਹਾਂ, ਤੁਸੀਂ ਮੇਰੇ ਮਨ ਦੀ ਗੱਲ ਨੂੰ ਜੇ ਨਹੀਂ ਸਮਝ ਸਕਦੇ, ਤਾਂ ਫਿਰ ਤੁਸੀਂ ਪਰਮਾਤਮਾ ਦਾ, ਈਸ਼ਵਰ ਦਾ ਜਿਹੜਾ ਗਿਆਨ ਹੈ, ਜਿਹੜਾ ਵੈਖਰੀ ਬਾਣੀ ਦੇ ਵਿੱਚ ਨਹੀਂ ਹੈਗਾ, ਤੁਸੀਂ ਉਸ ਨੂੰ ਕਿਵੇਂ ਸਮਝ ਸਕਦੇ ਹੋ? ਇਸ 'ਤੇ ਕਹਿੰਦੇ ਨੇ ਫਿਰ ਸਵਾਮੀ ਜੀ ਥੋੜ੍ਹੇ ਖਿਝ ਗਏ। ਤਾਂ ਫਿਰ ਸ਼ਿਵ ਨਾਰਾਇਣ ਪੰਡਤ ਅਗਨੀਹੋਤਰੀ ਜਿਹੜੇ ਸੀਗੇ, ਉਹਨਾਂ ਨੇ ਫਿਰ ਖੜ੍ਹੇ ਹੋ ਕੇ ਗਿਆਨੀ ਜੀ ਸਵਾਮੀ ਜੀ ਨੂੰ ਕਿਹਾ ਕਿ ਸਵਾਮੀ ਜੀ, ਆਪ ਟਾਲ ਮਟੋਲ ਮਤ ਕਰੀਏ, ਆਪ ਗਿਆਨੀ ਜੀ ਕੇ ਸਵਾਲੋਂ ਕਾ ਜਵਾਬ ਦੀਜੀਏ। ਤਾਂ ਇਸ 'ਤੇ ਗਿਆਨੀ ਜੀ ਸਵਾਮੀ ਜੀ ਥੋੜ੍ਹੇ ਖਿਝ ਗਏ, ਉਹ ਕਹਿੰਦੇ ਕਿ ਮੁਝੇ ਇਤਨਾ ਹੀ ਆਤਾ ਥਾ, ਮੈਂ ਮੁਝੇ ਜੋ ਆਤਾ ਥਾ ਮੈਂਨੇ ਬਤਾ ਦਿਆ। ਤਾਂ ਇਸ 'ਤੇ ਫਿਰ ਕਹਿੰਦੇ ਨੇ ਉੱਥੇ ਬੈਠੇ ਲੋਕਾਂ ਨੇ ਤਾੜੀਆਂ ਮਾਰੀਆਂ ਕਿ ਸਵਾਮੀ ਜੀ ਹਾਰ ਗਏ। ਅਤੇ ਹੁਣ ਜਿਹੜੀ ਹਾਰ ਜਿੱਤ ਦੀ ਗੱਲ ਹੈ ਜੀ, ਇਸ ਨੂੰ ਦੇਖੋ, ਇਸ ਨੂੰ ਗਿਆਨੀ ਦਿੱਤ ਸਿੰਘ ਨੇ ਆਪਣੀ ਜਿਹੜੀ ਕਿਤਾਬ ਲਿਖੀ ਉਹਨਾਂ ਦੇ ਵਿੱਚ ਵੀ ਉਹਨਾਂ ਨੇ ਹਾਰ ਜਿੱਤ ਵਰਡ ਹੀ ਯੂਜ਼ ਕੀਤਾ ਹੈ। ਅਤੇ ਜਿੱਥੇ ਅਸੀਂ ਗੱਲ ਕੀਤੀ ਕਿ ਪੰਡਿਤ ਲੇਖ ਰਾਮ ਦੀ ਇੱਕ ਰਚਨਾ ਹੈ ਜਿਹੜੀ ਕਿ ਸਵਾਮੀ ਦਯਾਨੰਦ ਸਰਸਵਤੀ ਕਾ ਜੀਵਨ ਚਰਿੱਤਰ, ਉਸ ਦੇ ਵਿੱਚ ਵੀ ਉਹਨਾਂ ਨੇ ਹਾਰ ਜਿੱਤ ਸ਼ਬਦ ਹੀ ਯੂਜ਼ ਕੀਤਾ। ਇਸ ਕਰਕੇ ਅਸੀਂ ਵੀ ਹਾਰ ਜਿੱਤ ਸ਼ਬਦ ਹੀ ਯੂਜ਼ ਕੀਤਾ। ਅਤੇ ਕਹਿੰਦੇ ਨੇ ਕਿ ਇਸ ਤੋਂ ਫਿਰ ਲੋਕਾਂ ਨੇ ਤਾੜੀਆਂ ਮਾਰਤੀਆਂ ਕਿ ਸਵਾਮੀ ਜੀ ਜਿਹੜੇ ਸੀਗੇ ਉਹ ਗਿਆਨੀ ਜੀ ਦੇ ਸਵਾਲਾਂ ਦੇ ਜਵਾਬ ਨਹੀਂ ਦੇ ਪਾਏ। ਇਹ ਸੀ ਸਾਡੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ ਤੇ ਆਪਾਂ ਇਸ ਕਿਤਾਬ ਨੂੰ ਪੂਰਾ ਕਰਾਂਗੇ। ਇੱਕ ਵਿਸ਼ਾ ਹੋਰ ਰਹਿ ਗਿਆ, ਉਸ ਤੇ ਵੀ ਆਪਾਂ ਵੀਡੀਓ ਬਣਾਵਾਂਗੇ। ਤੇ ਰਹੀ ਗੱਲ ਜਿਹੜਾ ਕਹਿੰਦੇ ਸੀ ਕਿ ਕੁਛ ਕੁ ਭਰਾਵਾਂ ਦੇ ਸਵਾਲ ਸੀ ਕਿ ਇਸ ਨੂੰ ਇਹ ਇਹ ਵਾਰਤਾਲਾਪ ਸੀ, ਇਹ ਸ਼ਾਸਤਰਾਰਥ ਸੀ, ਇਹ ਚਰਚਾ ਸੀ, ਇਸ ਨੂੰ ਬਹਿਸ ਦਾ ਨਾਂ ਨਾ ਦਿਓ। ਦੇਖੋ ਜੀ, ਹੁਣ ਜਦੋਂ ਇਹ ਵਾਰਤਾਲਾਪ ਹੋਈ, ਇਹ ਚਰਚਾ ਹੋਈ, ਤਾਂ ਉੱਥੇ ਗਿਆਨੀ ਦਿੱਤ ਸਿੰਘ ਜੀ ਨੇ ਆਪਣੀ ਕਿਤਾਬ ਦੇ ਵਿੱਚ ਇਹ ਜ਼ਿਕਰ ਕੀਤਾ ਕਿ ਜਦੋਂ ਸ਼ਿਵ ਨਾਰਾਇਣ ਅਗਨੀਹੋਤਰੀ ਜੀ ਨੇ ਉੱਠ ਕੇ ਸਵਾਮੀ ਜੀ ਨੂੰ ਕਿਹਾ ਸੀ ਕਿ ਤੁਸੀਂ ਤੁਸੀਂ ਗਿਆਨੀ ਜੀ ਦੇ ਸਵਾਲਾਂ ਦੇ ਜਵਾਬ ਦਿਓ, ਤਾਂ ਉਹ ਉਹਨਾਂ ਦੇ ਨਾਲ ਉਲਝਣ ਲੱਗ ਗਏ। ਕਹਿੰਦੇ ਕਿ ਤੈਨੂੰ ਕੀ ਪਤਾ ਗਿਆਨੀ ਜੀ ਨੇ ਕੀ ਸਵਾਲ ਕੀਤਾ ਜਾਂ ਤੈਨੂੰ ਕੀ ਪਤਾ ਕਿ ਮੈਂ ਕੀ ਉੱਤਰ ਦਿੱਤਾ। ਫਿਰ ਉਦੋਂ ਗਿਆਨੀ ਜੀ ਨੇ ਕਿਹਾ ਸੀ, ਉਹ ਆਪਣੀ ਕਿਤਾਬ ਦੇ ਵਿੱਚ ਲਿਖਦੇ ਨੇ ਕਿ ਜਦੋਂ ਝਗੜਾ ਵੱਧ ਗਿਆ ਤਾਂ ਫਿਰ ਮੈਂ ਸਵਾਮੀ ਜੀ ਨੂੰ ਕਿਹਾ ਕਿ ਸਵਾਮੀ ਜੀ, ਤੁਸੀਂ ਇਹਨਾਂ ਨਾਲ ਨਾ ਝਗੜੋ, ਤੁਹਾਡੇ ਉੱਤਰ ਪ੍ਰਸ਼ਨ ਮੇਰੇ ਨਾਲ ਨੇ, ਤੁਸੀਂ ਮੇਰੇ ਨਾਲ ਗੱਲ ਕਰੋ ਤੇ ਆਪਣਾ ਤੁਸੀਂ ਸਿਧਾਂਤ ਰੱਖੋ। ਤਾਂ ਜਦੋਂ ਵਾਰਤਾਲਾਪ, ਚਰਚਾ ਜਾਂ ਸ਼ਾਸਤਰ ਅਰਥ ਉਦੋਂ ਤੱਕ ਹੀ ਹੁੰਦਾ ਹੈ ਜੀ ਜਦੋਂ ਗੱਲ ਸ਼ਾਂਤਮਈ ਤਰੀਕੇ ਦੇ ਨਾਲ ਹੁੰਦੀ ਹੈ। ਜਦੋਂ ਗੱਲ ਝਗੜੇ ਤੱਕ ਵੱਧ ਜਾਂਦੀ ਹੈ ਤਾਂ ਉਸ ਤੋਂ ਬਾਅਦ ਉਸਨੂੰ ਬਹਿਸ ਦਾ ਨਾਂ ਹੀ ਦਿੱਤਾ ਜਾਂਦਾ। ਇਹ ਸੀ ਜੀ ਵੀਡੀਓ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।